ਬੀਬੀਆਂ ਨਾਲ ਹਜ਼ਾਰ ਰੁਪਏ ਦਾ ਵਾਅਦਾ ਮਾਨ ਸਾਹਿਬ ਦੀ ਪਤਨੀ ਵੀ ਕਰਕੇ ਗਏ ਆ, ਉਹਦਾ ਕੀ ਬਣ ਰਿਹਾ?
ਵੇਖੋ, ਦੋ ਹਜ਼ਾਰ ਸਤਾਈ ਤੋਂ ਪਹਿਲਾਂ ਅਸੀਂ ਹਜ਼ਾਰ ਰੁਪਇਆ ਦੇ ਕੇ ਹੀ ਇਲੈਕਸ਼ਨ ਲੜਾਂਗੇ, ਉਹਦੇ ਬਿਨਾਂ ਅਸੀਂ ਇਲੈਕਸ਼ਨ ਲੜਦੇ ਨਹੀਂ।
ਕਿਉਂ, ਤੁਹਾਨੂੰ ਪਤਾ ਆ ਵੀ ਬੀਬੀਆਂ ਨੇ ਫਿਰ ਵੋਟ ਨਹੀਂ ਪਾਉਣੀ?
ਨਹੀਂ ਨਹੀਂ, ਵੋਟ ਪਾਉਣਗੇ ਸਾਰੇ। ਅਸੀਂ ਹਜ਼ਾਰ ਰੁਪਏ ਦਾ ਜਿਹੜਾ ਹੈਗਾ ਸਿਸਟਮ ਉਹ ਬਣਾ ਲਿਆ।
ਨਹੀਂ, ਬੀਬੀਆਂ ਤਾਂ ਕਹਿੰਦੀਆਂ ਸਾਨੂੰ ਪਿਛਲਾ ਵੀ ਚਾਹੀਦਾ ਨਾ, ਸਾਢੇ ਤਿੰਨ ਸਾਲ ਜਿਹੜਾ ਲਾਰਾ ਲਾਈ ਰੱਖਿਆ।
ਅਗਲੀ ਵਾਰੀ ਵੇਖੋ, ਇੱਕ ਗੱਲ ਨੂੰ ਸਮਝਣ ਦੀ ਲੋੜ ਆ, ਉਹ ਕਈ ਸਾਡੀਆਂ ਮਾਵਾਂ ਭੈਣਾਂ ਭੋਲੀਆਂ ਨੇ, ਉਹਨਾਂ ਨੂੰ ਜਿਵੇਂ ਕੋਈ ਗੱਲ ਮਨ 'ਚ ਬਹਾ ਦਿੰਦਾ ਉਵੇਂ ਹੋ ਜਾਂਦੀ ਹੈ। ਸਰਕਾਰ ਨੇ ਟਾਈਮ ਮੰਗਿਆ ਸੀ ਪੰਜ ਸਾਲਾਂ ਦਾ ਵੀ ਪੰਜ ਸਾਲਾਂ 'ਚ ਅਸੀਂ ਆਹ ਆਹ ਜਿਹੜੇ ਵਾਅਦੇ ਆ ਪੂਰੇ ਕਰਾਂਗੇ। ਸੋ ਹਜੇ ਪੰਜ ਸਾਲ ਪੂਰੇ ਹੋਏ ਨਹੀਂ। ਜਦੋਂ ਅਸੀਂ ਆਏ ਨਹੀਂ ਕਰਨਾ ਚਾਹੁੰਦੇ ਸੀ ਵੀ ਪਹਿਲੇ ਦਿਨ ਹਜ਼ਾਰ ਰੁਪਇਆ ਸ਼ੁਰੂ ਕਰ ਦਈਏ, ਬਾਅਦ 'ਚ ਬੰਦ ਕਰ ਦਈਏ। ਅਸੀਂ ਇਹ ਕਰਨਾ ਚਾਹੁੰਦੇ ਹਾਂ ਜਦੋਂ ਤੋਂ ਚੱਲੂਗਾ ਫਿਰ ਚੱਲਦਾ ਰਹੂਗਾ, ਬੰਦ ਨਹੀਂ ਹੁੰਦਾ। ਸੋ ਇਹਨਾਂ ਕਾਰਨਾਂ ਕਰਕੇ ਅਸੀਂ ਪੰਜ ਸਾਲ ਮੰਗੇ ਸੀਗੇ ਤੇ ਪੰਜਾਂ ਸਾਲਾਂ 'ਚ ਜਿਹੜੇ ਵਾਅਦੇ ਆ, ਭਾਵੇਂ ਉਹ ਹਜ਼ਾਰ ਰੁਪਇਆ ਜਾਂ ਹੋਰ ਵੀ ਕੋਈ, ਤਕਰੀਬਨ ਅਸੀਂ ਨੱਬੇ ਪਰਸੈਂਟ ਪੂਰੇ ਕਰ ਚੁੱਕੇ ਹਾਂ। ਇਹੀ ਰਹਿ ਗਿਆ ਹੁਣ, ਬੀਬੀਆਂ ਵਾਲਾ ਹੀ ਰਹਿ ਗਿਆ ਇੱਕ, ਤੇ ਉਹ ਅਸੀਂ ਕਰ ਦਿਆਂਗੇ।
ਤੁਸੀਂ ਕਹਿੰਦੇ ਹੋ ਨੱਬੇ ਪਰਸੈਂਟ ਅਸੀਂ ਕੰਮ ਕਰਤੇ, ਮੈਨੂੰ ਤਾਂ ਲੱਗਦਾ ਨੱਬੇ ਪਰਸੈਂਟ ਪਏ ਆ, ਡੇਢ ਸਾਲ 'ਚ ਪੂਰੇ ਹੋ ਜਾਣਗੇ।
ਬਿਲਕੁਲ, ਸਾਡੇ ਨੱਬੇ ਪਰਸੈਂਟ ਰਹੇ ਨਹੀਂ। ਵੇਖੋ, ਇਹ ਬਿਜਲੀ ਦੀ ਫ੍ਰੀ ਦੀ ਗੱਲ ਕੀਤੀ ਸੀ, ਮੁਹੱਲਾ ਕਲੀਨਿਕਾਂ ਦੀ ਸਿਹਤ ਸਹੂਲਤਾਂ ਦੀ ਗੱਲ ਕੀਤੀ ਸੀ, ਸਿੱਖਿਆ ਨੂੰ ਮਿਆਰ ਉੱਚਾ ਚੱਕਣ ਦੀ ਗੱਲ ਕੀਤੀ ਸੀਗੀ, ਤੇ ਉਹ ਤਕਰੀਬਨ ਅਸੀਂ ਆਪਦੀਆਂ ਗੱਲਾਂ ਤੇ ਪੂਰੇ ਉਤਰ ਰਹੇ ਹਾਂ। ਮੁਹੱਲਾ ਕਲੀਨਿਕ ਬਣਾ ਰਹੇ ਹਾਂ। ਆਹ ਤੁਹਾਨੂੰ ਮੈਂ ਦਿਖਾ ਸਕਦਾ, ਘੱਟੋ ਘੱਟ ਇਹੋ ਜਿਹੇ ਸਕੂਲ ਆ ਜਿੱਥੇ ਕਰੋੜ ਕਰੋੜ ਰੁਪਇਆ ਲੱਗਿਆ ਇੱਕ।